ਪਾਤਰ ਸਾਹਮਣੂ ਸੁਜੀਤ ਪਾਤਰ ਸਾਹਮਣੂ ਦੁਨੀਆ ਹੋਣ ਬਸ ਅਸੀਂ ਦੁਨੀਆ ਅਨਵਗੀਤਾ ਨੇ ਯਾਦ ਕਰੇਗੇ ਉਹਨਾਂ ਦੇ ਗੀਤਾਂ ਵੀ ਉਹਨਾਂ ਨੂੰ ਮਿਲਿਆ ਕਰੇਗੇ ਬਹੁਤ ਸਾਰੀਆਂ ਯਾਦਾਂ ਨੇ ਕਦੀ ਬੈਠ ਕੇ ਡਿਸਕਸ ਕਰਾਂਗੇ ਪਰ ਮਾਣਾ ਦੀ ਇੱਕ ਰਚਨਾ ਜਿਹੜੀ ਮੈਂ ਬਹੁਤ ਗਾਣਾ ਇੱਕ ਸਰਧਾਂਜਲੀ ਦੇ ਤੌਰ ਤੇ ਮੇਰਾ ਹਾਂ ਤੇ ਨਹੀਂ ਤੁਰਦਾ ਮੈਂ ਤੁਰਦਾ ਹਾਂ ਤੇ ਰਾਹ ਬਣਦੇ ਮੈਂ ਰਾਹ ਹਾਂ ਤੇ ਨਹੀਂ ਤੁਰਦਾ ਮੈਂ ਤੁਰਦਾ ਹਾਂ ਤਾਂ ਰਾਹ ਬਣਦੇ ਯੋਗਾਂ ਤੋਂ ਕਾਫਲੇ ਆਉਂਦੇ ਇਸ ਸੱਚ ਦਾ ਗਵਾ ਬਣਦੇ ਇਹ ਤਪਦੀ ਰੇਤ ਦੱਸਦੀ ਏ ਕਿ ਰਸਤਾ ਠੀਕ ਹੈ ਮੇਰਾ ਇਹ ਤਪਦੀ ਰੇ ਦੀਏ ਕੇ ਰਸਤਾ ਠੀਕ ਹੈ ਮੇਰਾ ਇਹ ਸੜਦੇ ਪੈਰ ਥਰਦੇ ਦਿਲ ਮੇਰੇ ਸੱਚ ਦੇ ਗਵਾਹ ਬਣਦੇ ਮੈਂ ਰਹਾ ਤੇ ਨਹੀਂ ਤੁਰਦਾ ਜੋ ਲੋ ਮੱਥੇ ਚੁਫਟਦੀ ਏ ਉਹ ਅਸਲੀ ਤਾਜ ਹੁੰਦੀ ਏ ਤਵੀ ਦੇ ਤਖਤ ਤੇ ਬੈ ਕੇ ਹੀ ਸੱਚੇ ਪਾਤਸ਼ਾਹ ਬਣਦੇ ਮੈਂ ਰਹਾਂ ਤੇ ਨਹੀਂ ਤੁਰਦਾ ਇਹ ਪੰਡਿਤ ਰਾਗ ਦੇ ਤਾ ਪਿੱਛੋਂ ਸਦੀਆਂ ਬਾਦ ਆਉਂਦੇ ਨੇ ਮੇਰੇ ਹੋ ਕੇ ਹੀ ਪਹਿਲਾ ਤਾਂ ਮੇਰੀ ਵੰਜਲੀ ਦੇ ਸਾ ਬਣਦੇ